ਕੌਮੀ ਇਨਸਾਨ ਮੋਰਚੇ ਨੂੰ ਚਾਦਿਆਂ ਧਿਆਨਾਂ ਯਾਰ 24 ਮਹੀਨੇ ਤੇ 18 ਦਿਨ ਦਾ ਸਮਾਂ ਹੋ ਚੁਕਿਆ ਹੈ ਨਾਲ ਇਨੀ ਹੀ ਪ੍ਰਭੂ ਤੁਸੀਂ ਲਾਈਵ ਕਰਨਾ ਬੜੇ ਉਤਾਰਣਾ ਮੋਰਚੇ ਚ ਆਏ ਨੇ ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਣਾ ਜਿੱਥੇ ਇਸ ਮੋਰਚੇ ਦੀ ਭਗਵਾਨੀ ਕਾਰਨ ਇੱਥੇ ਮੈਂ ਹੋਰੇ ਆਪਣਾ ਹੋਣ ਆਇਆ ਆ। ਉੱਚੇ ਸਾਥ ਤੋਂ ਆਇਆ ਜੋਗਦਾਨ ਇੱਥੇ ਪਾਇਆ ਸਾਡੇ ਦਲ ਪਾਖਰੇ ਨਿਰੰਡਰ ਦੇ ਸੇਵੰਦੀਆਂ ਨੇ। ਜਿੰਨਾਂ ਦੇ ਵਿੱਚ ਬਾਬਾ ਲਾਗਾ ਲਾ ਜੀ ਬਾਬਾ ਗੁਰਵਿੰਦਰ ਸਿੰਘ ਜੀ ਤੇ ਹੋਰ ਜਿਹੜੇ ਇੱਥੇ ਪੰਦੀਕਾ ਜਿੰਨਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ ਦੇਰਾਂ ਡੇਰ ਰਹੇ ਨੇ ਸਵਜਰ ਇਹਦਾ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਹੈ ਦੁੱਖ ਦੀ ਗੱਲ ਹੈ ਜਿੰਨੇ ਸੰਗਤ ਨੂੰ ਆਉਣਾ ਚਾਹੀਦਾ ਸੀ ਉਹਵੇਂ ਨਹੀਂ ਆਏ ਜਾਂ ਜਿਵੇਂ بار بار ਬੇਨਤੀਆਂ ਹੋਈਆਂ ਕਿ ਭਾਈ ਆ ਕੇ ਮੰਡਾਲ 'ਚ ਬੈਠੋ ਪਰ ਬਹੁਤ ਹੀ ਸੰਗਤ ਲੱਗਦਾ ਜਿ ਫਿਰਦੀ ਆ ਕੋਈ ਸ਼ਰਕਤ ਦੇ ਫਿਰਦਾ ਕਮੇਟ ਫਿਰਦਾ ਤੇ ਵੀ ਉਧਰ ਫਿਰਦਾ ਹੈ ਇਹ ਇਸ ਸੰਗਠਨ ਦੇ ਕੰਮ ਕਰਾਂ ਦੇ ਜਿਸ ਕਰਕੇ ਸਾਡੇ ਮੋਰਚੇ ਜਿਹੜੇ ਸਫਲ ਨਹੀਂ ਹੋ ਰਹੇ ਹੁਣ ਆਪਾਂ ਇੱਥੇ ਸੇ ਮਹਾਂਪੁਰਜਾਇਰ ਬੁਲਾਈ ਹੈ ਬੁਲਾਰਿਆਂ ਨੇ ਬੋਲਣਾ ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਦੁਰ ਜਾਣਾ ਹੈ ਇਹਦਾ ਕੋਈ ਫਾਇਦਾ ਨਹੀਂ ਹੋਣਾ ਮੈਂ ਦਲਪੰਥ ਨੂੰ ਨਹੀਂ ਅੱਗੇ ਬੰਦੀ ਜਾਂਦਾ ਸਮੁੱਚੀ ਅਗਵਾਈ ਕਾਰਜਕੀਮ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜੇ ਆਪਾਂ ਇਹ ਮੋਰਚਾ ਕਾਮ ਜਾ ਕਰਨਾ ਹੈ ਬੰਦੀ ਸੰਘਾ ਦੀ ਰਿਹਾਈ ਕਰਾਉਣੀ ਹੈ ਗਰੇ ਅੰਗੀਆਂ ਦੇ ਇਨਸਾਫ ਲੈਣੇ ਆ ਬਰਦਾਦੀ ਗਵਰ ਗੋਲੀ ਕਾਣ ਦੇ ਇਨਸਾਫ ਲੈਣੇ ਆ ਜਾਂ ਜਿਹੜੀਆਂ ਜਿਹੜੀਆਂ ਬੇਸਾਦੀਆਂ ਇੱਥੇ ਮੰਗਾ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ ਸਾਨੂੰ ਇੱਕ ਵੱਡੀ ਲਾਭ ਬਣ ਕੇ ਆਇਆ ਤਾਂ ਇਹ ਗੱਲ ਮਾਤਾ-ਪਿਤਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਦਾ ਬਖਸ਼ਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ ਦੇਖਣਾ ਪੈਣਾ ਹੈ ਜੇ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚੇ ਨਾਲ ਲੋਕਾਂ ਦਾ ਸੰਪਰਕ ਟੁੱਟ ਗਿਆ ਇਹ ਗੋਣ ਲੋਰੀ ਹੈ ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ ਚਾਹੇ ਬੰਦੀ ਸਿੰਘਾਂ ਦੀ ਵਿਹਾਰੀ ਦਾ ਮੋਰਚਾ ਹੈ ਚਾਹੇ ਕਿਸਾਨ ਸਾਡੇ ਲੜ ਰਹੇ ਨੇ ਚਾਹੇ ਸਾਡੇ ਪੁਆਣੀਆ ਦੇ 11 ਜਣੇ ਪਾਣਾ ਜਾ ਰਹੇ ਆ ਉਹਦਾ ਮੋਰਚਾ ਹੈ ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾ ਘੁੱਲ ਜੋ ਵੀ ਅਸੀਂ ਕੋਈ ਵੀ ਮੋਰਚਾ ਕਾਂਜਾਬ ਕਰਾਂਗੇ ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਲੋਕ ਨਿਰਾਸ਼ ਹੋ ਜਾਂਦੇ ਨੇ ਸਰਕਾਰਾਂ ਦਾ ਅਗਸਤੀਆਂ ਦਾ ਮਨੋਬਲ ਘੱਟ ਜਾਂਦਾ ਹੁਣ ਐਸੇ ਮੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਚਾਰ ਸਪੀਰੋ ਘੇਰਾ ਪੰਦੀ ਪੰਜਾਬ ਦੀ ਹੋ ਰਹੀ ਆ ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ ਆਪਾਂ ਰੋਜ਼ ਦੇਖਦੇ ਆ ਸਾਡੇ ਦਰਜਣਾ ਮੁੰਡੇ ਰੋਜ਼ ਚਿੱਤੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰਦੇ ਆ ਵੱਧੀ ਗਿਣਤੀ ਦੇ ਨਾਲ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਾਜੇ ਜਿਹੜੇ ਪੰਜਾਬ ਦੇ ਵਿੱਚ ਇੱਕ ਸ਼ਾਸਤ ਤਰਾਏ ਜਾ ਰਹੇ ਆ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਆ ਸਾਡੀ ਧਰਤੀ ਇਹਦਾ ਜਰਾ ਪਾ ਕੇ ਕੈਮੀਕਲ ਪਾ ਕੇ ਸਾਨੂੰ ਘਣਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ ਸਾਡੇ ਥਾਂ-ਥਾਂ ਸ਼ਹਿਰਾਂ ਦੇ ਵਿੱਚ ਆਈ ਵੀ ਐਫ ਸੈਂਟਰ ਖੋਲ ਕੇ ਜਿੱਥੇ ਆ ਕਿਹੜਾ ਵਾਖੀ ਕੇ ਦਵਾਈ ਲੈਣ ਲੱਗੇ ਉਹਨਾਂ ਸੈਂਟਰਾਂ ਦੇ ਵਿੱਚ ਸਾਡਾ ਡੀਐਨਏ ਬਦਲਿਆ ਜਾ ਰਿਹਾ ਜਾੜੇ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੋਲਾ ਨਹੀਂ ਆਉਂਦਾ ਚਾਰ ਸਤਿਰੋ ਪੰਜਾਬ ਤੱthia ਹਵਾਵਾਂ ਵਗ ਰਹੀਆਂ ਨੇ ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ ਸੱਚ ਦੀ ਗੱਲ ਕਰਦਾ ਇਨਸਾਫ ਦੀ ਗੱਲ ਕਰਦਾ ਉਹਦੇ ਐਨਐਸਏ ਲਾ ਕੇ ਯੂਐਪੀਏ ਲਾ ਕੇ ਜੇਲਾਂ ਦੇ ਵਿੱਚ ਫੰਦ ਕਸਤਾ ਜਾਂਦਾ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ 380 ਪਰਮਾਨਾ ਦੇ ਬੱਚੇ ਗਰੀਬ ਧਰਾਂ ਦੇ ਨੌਜਵਾਨਾਂ ਜਾ ਕੇ ਪੰਜਾਬ ਉਸਨੇ ਇਥੋਂ ਸਾਜਾ ਆਪਰੇਸ਼ਨ ਕੀਤਾ ਯੂਪੀ ਪੁਸਤ ਦੇ ਨਾਲ ਦੇ ਕੀੜੀ ਪੀਂਦ ਦੇ ਜਾ ਕੇ ਝੂਠੇ ਮੁਕਾਬਲੇ ਦਿਖਾਉਂਦੇ ਗਏ ਆ ਬੀਰੀ ਦੀ ਗੱਲ ਹੈ ਹਰਿਆਰ ਕੋਡਿਕ ਸਿਰਦਾਰ ਤੇ ਬੱਚਾ ਤੈਨ ਨੌਜਵਾਨਾਂ ਨੂੰ ਉਮਰ ਖਾਇ ਦੀ ਸਜ਼ਾ ਹੁੰਦੀ ਹੈ ਗੁਲਾਮ ਕਿਸ ਦੀ ਕਿ ਉਹਨਾਂ ਕੋਲ ਸਿੱਖ ਲਿਟਰੇਚਰ ਮਿਲਿਆ ਸਿੱਖ ਸਾਧ ਗਿਆ ਕੋ ਕਿਤਾਬਾਂ ਮਿਲੀਆਂ ਕਿਤਾਬਾਂ ਰੱਖਣਾ ਤੇ ਯਰਮ ਹੋ ਗਿਆ ਪਰ ਜਿਹਨ ਸਾਨੂੰ ਆਇਆ ਤੱਕ ਡੱਕਰ ਹੱਥੇ ਬੈਠਿਆਂ ਨੂੰ ਕਿ ਅਸੀਂ ਬਹੁਤ ਸੌਖੇ ਆ ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿਹੜੇ ਫਸ ਕੇ ਮਰ ਗਏ ਜਾਂ ਮਰ ਹੀ ਜਾਂਦੇ ਆ ਉਹੀ ਮਰਨੇ ਆ ਸੋ ਪੰਜਾਬ ਦੇ ਲੋਕੋ ਇਹ ਅੱਗ ਦਾ ਸਰੇ ਛੋਡੇ ਘਰਾਂ ਤੱਕ ਪਹੁੰਚਣਾ ਛੋਡੇ ਜਵਾਕਾਂ ਤੱਕ ਪਹੁੰਚਣਾ ਬਸ ਇਹ ਪਹੁੰਚ ਚੁੱਕਿਆ ਹੈ ਕੋਈ ਪੰਜਾਬ ਦਾ ਬੰਦਾ ਸੌਖਾ ਨਹੀਂ ਹੈਗਾ ਅੱਛੇ ਬਹੁਤ ਦੁਖੀ ਗੱਲੇ ਆ ਆਪਾਂ ਹਰ ਦਾਰੀ ਕਹਿ ਰਿਹਾ ਵੀ ਦੁਸ਼ਮਣ ਸਾਨੂੰ ਖਤਮ ਕਰਨਾ ਚਾਹੁੰਦਾ ਹੈ ਇਹ ਕੋਈ ਧੋਰਮਾ ਨਹੀਂ ਹੈ ਦਿੱਲੀ ਸਾਨੂੰ ਮਾਰਨਾ ਚਾਹੁੰਦੀ ਹੈ ਦਿੱਲੀ ਲਗਾਤਾਰ ਸਾਡੀ ਲੈ ਰਹੀ ਹੈ ਲਗਾਤਾਰ ਦਿੱਲੀ ਦਾ ਘਾਣ ਕੀਤਾ ਕਟਲੇਆਮ ਕੀਤਾ ਬਾਕੀ ਆਪਾਂ ਦ੍ਰਿਸ਼ੀ ਨਹੀਂ ਆ ਜਿਹੜੇ ਪੁਆਦੇ ਏਰੀਏ ਦੇ ਵਿੱਚ ਆਪਾਂ ਬੈਠੇ ਆ ਅੱਛੇ ਲੋਕਾਂ ਨੇ ਦਾਦਾ ਸਟੋਰ ਨੂੰ ਕਿੰਨੇ 80 15-15 ਕਰੋੜ ਨੂੰ ਕਿੰਨੇ ਦੇਖੇ ਆ ਜਮੀਨਾ ਆਪਣੀਆਂ ਆ ਦੇਖੋ ਸਾਰਾ ਏਰੀਆ ਕਿੰਨੇ ਵੱਡੇ ਵੱਡੇ ਆ ਕੋਹਾਂ ਦੇ ਖੁੱਡੇ ਜੇ ਬਣ ਗਏ ਆ ਵੱਡੇ ਵੱਡੇ ਫੜੇ ਕਰਦੇ ਆ ਕੀ ਕਹਿੰਦਾ ਨੇ ਉਹਨਾਂ ਨੂੰ ਬ੍ਰਾਂਡ ਸਾਰੀ ਜ਼ਮੀਨ ਸਾਡੀ ਇੱਥੇ ਰੋਕੀ ਐ ਮੈਂ ਬਹੁਤ ਕਹਿੰਦਾ ਇਹ ਕਸੂਰ ਸਾਡੀ ਟੀਮ ਲਗਾਤਾਰੇ ਰੌਲਾ ਪਾ ਰਹੇ ਵੀ ਭਾਈ ਜ਼ਮੀਨਾਂ ਵੇਚ ਕੇ ਨਾ ਕੱਢੋ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ 25-26 ਹਜ਼ਾਰ ਇੱਕ ਰਪਈ ਪੰਜਾਬ ਦੀ ਹਰੀ ਵਿੱਚ ਰੁਕੀ ਆ ਜਿਹੜਾ ਸਰਕਾਰ ਕਹੀ ਜਾਂਦੇ ਆ ਭਾਰਤ ਮਾਲ ਦੀਆਂ ਨਵੀਆਂ ਰੇਲੀਆਂ ਰੇਲੀਆਂ ਬਚਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਹਰੋਨੇ ਪੰਜਾਬ ਦੀ ਜ਼ਮੀਰ ਦਰੋਂ ਮਿਆਂ ਦੇ ਕਰ ਰਹੀ ਹੈ ਕੱਤੀ ਜਾ ਰਹੀ ਹੈ ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ ਹਾਰੇ-ਦਾਰੇ ਹਜ਼ਾਰਾਂ ਲੱਖ ਰਪਈ ਇਹਨਾਂ ਦੇ ਖਰਪਲੀ ਆ ਕੋਈ ਪਿੰਡਾਂ ਨੂੰ ਸ਼ਹਿਰ ਖਾ ਚੁੱਕੇ ਆ ਸਮਾਜ ਦੇ ਵਿੱਚ ਕਰੋੜ ਬਣਿਆ ਹੋਇਆ ਉਨਿਸਤ ਭੱਤਾ ਦਾ ਹੱਤਾ ਦਾ ਆਉਤਰਾ ਖੰਡ ਦੇ ਵਿੱਚ ਕਰੋੜ ਬਣਿਆ ਕਿਸੇ ਦਾ ਹੋਰ ਕਈ ਸੁਗਾਂ ਦੇ ਵਿੱਚ ਕਰੋੜ ਆ ਵੀ ਤੁਸੀਂ ਉੱਥੇ ਜਿਹੜੀ ਜ਼ਮੀਨ ਹੈ ਉਹਨੂੰ ਜਾ ਕੇ ਲੈ ਨਹੀਂ ਸਕਦੇ ਜੀ ਆਪਣੀ ਖੇਤੀਬਾੜੀ ਵਾਲੀ ਬਾਹੀ ਜਗ੍ਹਾ ਦੀ ਜ਼ਮੀਨ ਹੈ ਪਰ ਪੰਜਾਬ ਦੇ ਵਿੱਚ ਕੋਈ ਐਸਾ ਕਾਨੂੰਨ ਨਹੀਂ ਹੈ ਗਈ ਵਾਲੀ ਇਹ ਗੱਲਾਂ ਵਿਧਾਨ ਸਭਾ ਦੇ ਝੂਠੀਆਂ ਅਸੀਂ ਪਿੱਛੇ ਦੇ ਪ੍ਰਸਕਰਨਸ ਕਰਕੇ ਸਰਕਾਰ ਦੇ ਧਿਆਨ ਤੇ ਲਿਆਦਾ ਵੀ ਜੇ ਦੂਜੇ ਸੁਧਾਰੇ ਕਰੂਣ ਬਣ ਸਕਦਾ ਤਾਂ ਪੰਜਾਬ ਦੇ ਬੱਚੇ ਕਾਨੂੰਨ ਬਣਨਾ ਚਾਹੀਦਾ ਕਿ ਉਹ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬ ਦੇ ਵਿੱਚ ਸਾਡੀ ਬਾਰੀ ਜੋ ਜ਼ਮੀਨ ਨਾਲ ਲੈ ਸਕੇ ਪੰਜਾਬ ਦੇ ਵਿੱਚ ਸਾਡੀਆਂ ਨੌਕਰੀਆਂ ਨੇ ਰੀਆਂ ਤੁਸੀਂ ਦੇਖੋ 50-50% ਨੌਕਰੀਆਂ

ਜਿਵੇਂ ਵੰਡ ਕੇ ਪੰਜਾਬ ਤੇ ਹਰਿਆਣਾ ਤਾਂ ਜਾਵੇ ਤੇ ਨਹੀਂ ਕੋਈ ਦੰਦ ਨਹੀਂ ਕਰ ਰਿਹਾ ਹੁਣ ਤਾਂ ਅਗਿਆਨੇ ਸਿਰ ਫੈਕਟਰੀ ਜਾਂਦਾ ਉੱਥੇ ਪੋਸਟਪਲੇਟ ਕਰਤੀ ਹੈ ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਆਪਾਂ ਰੂਲ ਲਾਗੂ ਕਰਤੇ ਜੰਡੀਗੜ੍ਹ ਦੇ ਵਿੱਚ ਹੌਲੀ ਹੌਲੀ ਆਪ ਕੋ ਜੁਹਿੰਨਿਆਂ ਤੇ ਜਾਂ ਉਸਤਾਦ ਉਸਤਾਦ ਦੇ ਵਿੱਚ ਚੰਡੀਗੜ੍ਹ ਦੇ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਹੋ ਰਹਿਣੀ ਹੈ ਚੰਡੀਗੜ੍ਹ ਛੱਡੋ ਆਹੋ ਮਹਾਦੀ ਵੀ ਕਿਆ ਸਮਝੋ ਅਖਾਰਾ ਜ਼ਿਲ੍ਹੇ ਪਰ ਬੰਦਿਆਂ ਬੰਦਿਆਂ ਕੌਲੀਆਂ ਫਸਾਦਿਆਂ ਜਾ ਕੇ ਬਾਹਰ ਦੇ ਬੰਦੇ ਵਸਾਦੇ ਸਾਂਝੀ ਜ਼ਮੀਨ ਦੀ ਥੋੜੀ ਘੱਟ ਲਈ ਹੈ ਕਿਉਂ ਆਪਾਂ ਜਵਾਰ ਕੱਲਾ ਕੱਲਾ ਜੁਰਮਾਨਾ ਲਾ ਕੇ ਸਾਂਝੀ ਜ਼ਮੀਨ ਨਾ ਘਟਦੇ ਉਹ ਕੱਲਾ ਕੱਲਾ ਜਿਆ ਬਾਹਰ ਨੂੰ ਬੇਚਦਾ ਤੇ ਘਰ ਟੱਟੇ ਨਾਲ ਲੱਗਿਆ ਸਾਡੇ ਘਰਾਂ ਦੇ ਜੀਏ ਬੁਝ ਰਹੇ ਨੇ ਤੇ ਬੇਦਰ ਭਾਈ ਕੰਮ ਜੇ ਹੋਣੇ ਆ ਛੱਲ ਕੇ ਭੱਜੋ ਦੇ ਤਾਂ ਪਤਾਨੀ ਸਾਡੇ ਦੇ ਕੀ ਸਾਡੀ ਬੁਸੀ ਪ੍ਰਸਤ ਹੋ ਰਹੀ ਆ ਕੀ ਸਾਡੇ ਮਤ ਨੂੰ ਸੱਜੇ ਦਾ ਮਤਾ ਬੱਧਿਆ ਦਿਮਾਗ ਦੇ ਉੱਤੇ ਬਹੁਤ ਕਿਤੇ ਘਰ ਕੋਈ ਜ਼ਮੀਨਾਂ ਨਾ ਵੇਚੋ ਨਾ ਵੇਚੋ ਇੱਥੇ ਆਬਾ ਖਾਬਾ ਨੂੰ ਜ਼ਮੀਨਾਂ ਨਹੀਂ ਮਿਲਣਗੀਆਂ ਜੇ ਧਰਤੀ ਤੋਂ ਦਾੜੇ ਛੱਡ ਗਏ ਜਾਂ ਪੱਲੇ ਛੱਡ ਗਏ ਕਿਹੜੇ ਖਾਲਸੇ ਲਾਗਦੀਆਂ ਗੱਲਾਂ ਕਰਦੇ ਹੋ ਕਿਹੜੇ ਸਿੱਖ ਪੰਥੀਆਂ ਗੱਲਾਂ ਕਰਦੇ ਹੋ ਛੱਡ ਦੇ ਦਾ ਭੱਜਦੇ ਆ ਸੀ ਅੱਜ ਤੱਕ ਇਹ ਮੈਨੂੰ ਫੋਨ ਆਇਆ ਅਮਰੀਕਾ ਦੇ ਕਿਸੇ ਬਾਈ ਦਾ ਕਹਿੰਦਾ ਬਾਈ ਮੈਨੂੰ 37 ਸਾਲ ਹੋ ਗਏ ਅਮਰੀਕਾ ਗਏ ਨੂੰ ਕਹਿੰਦਾ ਸਾਨੂੰ ਟਿਕੜਾ ਉਹਦਾ ਕਹਿੰਦਾ ਵੀ ਟਰੱਕ ਜਿਹੜੇ ਫੈਸਲੇ ਲੈ ਆ ਲਿਆ ਸਾਨੂੰ ਸੁਝਾਊਗਾ ਮਹਾ 35 ਸਾਲਾਂ ਦੇ ਤੇ ਆਪਕੇ ਨਹੀਂ ਆਲੀ ਆਇਆ ਕਹਿੰਦਾ ਇੱਕ ਦੋ ਆ ਨਹੀਂ ਆਇਆ ਮਹਾ ਤੇ ਜਵਾਕ ਕਿੰਨੇ ਆ ਕਹਿੰਦਾ ਤਿੰਨ ਮਾ ਪੁਜਾਰੀ ਹੈ ਕਹਿੰਦੇ ਕਹਿੰਦਾ ਬੜੀ ਇੱਕ ਦੋ ਨਹੀਂ ਹੋ ਆ ਰਹੀ ਹੈ ਮੱਥਾ ਉਹਨਾਂ ਚੋਂ ਰਿਹਾ ਕਹਿੰਦੇ ਉਹਨੇ ਨਹੀਂ ਉਥੇ ਧੂੜ ਮੋਟ ਉੜਦੀ ਹੈ ਉਥੇ ਵਾਤਾਵਰਨ ਸਹੀ ਨਹੀਂ ਓਥੇ ਹਵਾ ਗੂਸਤਾ ਪਾਣੀ ਗੂਸਤਾ ਮਾਂ ਜਦੋਂ ਪੰਜਾਬ ਦੀ ਮਿੱਟੀ ਦਾ ਮੋਹ ਹੀ ਪਾਇਆ ਉਹਦੇ ਇਲਾਕੇ ਦਾ ਜੋੜ ਹੀ ਨਹੀਂ ਇੱਥੋਂ ਦੀ ਪੌਣ ਪਾਣੀ ਨਾਲ ਬੋਲੀ ਨਾਲ ਇਤਿਹਾਸ ਨਾਲ ਮਿੱਟੀ ਨਾਲ ਕੁਝ ਰਕਤਾਂ ਨੇ ਜਿੱਥੋਂ ਮੋੜਨਾ ਸਾਡੇ ਦੋ ਜਿਹੜੇ ਜਾ ਕੇ ਲੱਗਦਾ ਸ਼ਫਟਾਂ ਲਾਉਣ ਉਥੇ 20-20 ਘੰਟੇ ਕੰਮ ਕਰਦੇ ਕਾਲਿਆਂ ਨੂੰ ਉਥੇ ਕਿਸੇ ਨੇ 200 ਟਰੱਕ ਪਾ ਲਿਆ 200 ਟਰੱਕ ਪਾ ਲਿਆ ਕਿਸੇ ਨੇ ਉੱਤੇ ਹੋਰ ਕਾਮ ਕਰੇ ਕਰਨ ਲੈ ਤੇ ਮੰਗਣ ਇੱਥੇ ਆ ਗਿਆ ਹੁਣ ਆਦ ਰਿਆ ਕਈ ਬਗੜ ਉੱਥੇ ਜਿਹੜੇ ਚਾਹ ਲਈ ਪੰਜਾਬ ਪੰਜਾਬ ਸਾਡ ਦੇ ਬਾਦ ਗਿਆ ਰੋਂਦੇ ਆ ਧੱਕੀ ਪੈਂਦੇ ਆ ਤੇ ਕਹਿੰਦੇ ਆ ਕਿ ਲੋਕਾਂ ਨੂੰ ਅਪੀਲ ਕਰ ਅਸੀਂ ਸਲਾਹ ਕੁੱਛੇ ਬਣਾ ਲਿਆ ਸਾਰੇ ਮੁੰਡੇ ਕੁੜੇ ਨੇ ਕਾਲੇ ਗੋੜਿਆਂ ਦੇ ਬਹਿ ਕਰਕੇ ਸੜਕੇ ਚੋਰਦੇ ਆ ਸੋ ਤਾਂ ਬਰਾਵਾ ਆsta ਕਿ ਧੱਕੀ ਨੂੰ ਛੱਡ ਕੇ ਨਾ ਪਰ ਜੋ ਜਾਣਾ ਜੀ ਸਾਰੇ ਬਾਅਦ ਦੇ ਹੁਕਮਾਂ ਨੂੰ ਜਾਓ ਬਾਸਮੁੜ ਕੇ ਇੱਥੇ ਆ ਜਾਓ ਕਮਾਈਆਂ ਕਰਕੇ ਇੱਥੇ ਜ਼ਮੀਨਾਂ ਲੈ ਕੇ ਅੱਛੇ ਕਾਰੋਬਾਰ ਸ਼ੁਰੂ ਕਰੋ ਆਹੇ ਦਾਣਾ ਬੇਟਾ ਮਾਨਸਾ ਵਾਲੇ ਮੈਂ ਜਾਗੋ ਤੇ ਆ ਗਿਆ ਗ라스 ਜਿਹੜੇ ਮੁੰਡੇ ਦਾ ਮਾਰ ਕੋਚਿਆ ਮੁੰਡੇ ਨੂੰ ਆਇਆ ਜਾਗੋ ਖੰਢੀ ਜੀ ਲਾ ਦਿੱਤੀ ਤੇ ਕਸੂਤ ਨੂੰ ਲਾਇਆ ਤੇ ਬੜੀ ਜ਼ਮਾਨਦਾਰਾ ਮੁੰਡਾ ਮਿਲ ਗਿਆ ਖਾਲਸਾ ਇਸਤਾਨ ਦੀ ਯੂਨੀਵਰਸਿਟੀ ਮੈਂ ਕਿਉਂ ਲੱਗ ਗਿਆ ਕਿਹਾ ਦੂਰ ਕਿਤੇ ਪੈਣੀ ਸੀ ਜਿੰਮੀ ਦੇ ਬਰੇਤ ਕੇ ਪੂਰੀ ਬਾਹਰ ਤੋਰਤੀ ਕੁੜੀ ਨੂੰ ਕੰਮ ਨਹੀਂ ਮਿਲਿਆ ਪੂਰੀ ਸਾਲ ਬਾਅਦ ਬਸਦਾ ਗਈ ਮੁੰਡਾ ਪਿਆਉਣਾ ਲੜ ਪਿਆ ਵੀ ਜਿਹੜੇ بڑے ਮੋٹے ਦਾਣੇ ਪਹਿਲਾਂ ਹੁੰਦੇ ਸੀ ਰੋਟੀ ਖਾਂਦੇ ਨੇ ਉਹ ਵੀ ਬਾਅਦ ਤੇ ਹੁਣ ਥਾਵਾੇ ਖੜਕਦੇ ਆ ਗਏ ਇਸੇ ਸਦਮੇ ਨੂੰ ਲੈ ਕੇ ਮੁੰਡਾ ਜ਼ਹਿਰ ਵੀ ਦੇ ਬੰਦਿਆ ਾਸ ਲੋਹੇ ਮਰਦੀ ਘਟਨਾ ਜਿਹੜੇ ਵਹਕੇ ਦੀ ਮੈਂ ਕਹਾਂ ਦੁਨਾਂ ਘਰਾਂ ਜਾ ਕੇ ਆਇਆ ਇੱਕ ਕੁੜੀ ਕੈਨੇਡਾ ਦੇ ਵਿੱਚ ਸੁੰਦਰ ਬੇਨਾਰੇ ਬਾਗੀ ਜੋ ਬਗੀ ਖੜੀ ਹੀ ਨਹੀਂ ਪਤਾ ਨਹੀਂ ਕਿੱਥੇ ਵੀ ਇੱਕ ਮੁੰਡਾ ਗਿਆ ਉਹਦੇ ਪਿੰਡ ਦਾ ਫਿਰਦਾ ਘਰ ਨੂੰ ਪੇਕੇ ਚੁੰਨਣ ਆ ਗਿਆ 100000 ਰੁਪਇਆ ਘਰ ਵਾਲੇ ਉੱਥੇ ਕਹਾਂ ਪਤਾ ਨਹੀਂ ਹੋਰ ਕਹਿੰਦਾ ਪਿੰਡਾ ਪਾ ਲੈਂਦੀ ਐ ਉਹ ਮਗਰੋਂ ਮੁੰਡਾ ਗਿਆ ਗੁੱਸੇ ਨਾਲ ਕਰੋ ਭਾਈ ਗੱਲਾਂ ਕੌੜਨੀਆਂ ਨੇ ਖੜਨੀ ਮੁੰਡੇ ਉਹ ਫਿਰ ਮੁੰਡਾ ਗਿਆ ਮਾੜਾ ਉਹ ਮੁੰਡੇ ਨੇ ਕਹਾ ਜਿਹੜਾ ਮੁੰਡਾ ਕਹਾ ਗੱਲ ਕਰਨੀ ਬੈਠੀ ਸੀ ਉਹਨਾਂ ਨੂੰ ਘੋਲਣਾ ਕਰਨਾ ਸ਼ੁਰੂ ਕੀਤਾ ਜੀਰ ਕਰਨਾ ਸ਼ੁਰੂ ਕੀਤਾ ਪਾਣੀ ਪੀਰਾਂ ਉਸ ਖਾ ਕੇ ਉਹ ਮਰ ਗਿਆ चार्टे तोड़ी घंटे कॉम ਇਹ ਤਾਂ ਹੀ ਬਚਣਿਆ ਕਿ ਅਸੀਂ ਧਰਤੀ ਨੂੰ ਬਚਾਵਾਂਗੇ ਪਾਣੀ ਨੂੰ ਬਚਾਵਾਂਗੇ ਬੋਲੀ ਨੂੰ ਬਚਾਵਾਂਗੇ ਆਪਣੇ ਇਤਿਹਾਸ ਨਾਲ ਕਰਾਂਗੇ ਮੈਂ ਜਦੇ ਬੰਦਿਆ ਬੈਠੀ ਨਾਲ ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਬਾਬਾ ਜੀ ਇੱਕ ਬੇਨਤੀ ਪ੍ਰਵਾਨ ਕਰਿਓ ਸੋਖੋਂ ਦਰਦੇ ਬੋਲਦਾ ਸਾਰੇ ਦਰਦੇ ਰੋ ਇਹ ਗੱਲ ਮੈਂ ਤੁਹਾਡੇ ਇੱਕ ਵੀ ਬਣਾਈ ਨਹੀਂ ਕਰ ਰਿਹਾ ਕਿ ਮੈਨੂੰ ਪਤਾ ਲੱਗਾ ਨਾ ਦਿੱਲੀ ਪਾਰਸੇ ਹੋਏ ਨਾ ਖਾਨੀ ਮੋਰ ਤੇ ਜਿੱਦੇ ਮੈਂ ਉੱਥੇ ਮੇਰੀ ਪਰਸਪੈਕਟਿਵ ਹੋਈ ਇਨਵੈਸਟੀਗੇਸ਼ਨ ਜਾਣ ਕਰਨ ਗਿਆ ਮੈਂ ਦਿੱਲੀ ਕਰਾਈ ਬ੍ਰਾਂਚ ਉੱਥੇ ਮੈਂ ਦਿੱਲੀ ਪੁਲਿਸ ਪੁੱਛਿਆ ਕਰੇ ਕਿ ਇਹ ਨਾ ਹੈ ਦੱਸੇ ਕਿਹੜੀ ਮਿੱਟੀ ਦੇ ਬਣੇ ਆ ਮਾੜੀ ਗੱਲ ਕੀ ਆ ਕਿ ਉਹਨੇ ਮੂਰ ਨੂੰ ਜਾਂਦੇ ਆ ਘੋੜੇ ਦੇ ਉਹਨੇ ਹੀ ਮੈਂ ਕਰਨ ਜਾਂਦੇ ਆ ਇੱਕ ਬੰਦਾ 50 50 100 100 ਰੁਪਏ ਦੇ ਮੂਰੇ ਲਾਈ ਫਿਰਦਾ ਸੋ ਇਹ ਨਾ ਦੇ ਕਿਰਪਾ ਗੁਰੂ ਜੀ ਇੱਕ ਤਾਰ ਸੇ ਵਾਲਾ ਦੇ ਮਗਰ ਜ਼ਰੂਰ ਕੋ ਆਜੇ ਚਿੱਟੀ ਸ਼ੌਕ ਸਾਨੂੰ ਛੇੜ ਨਹੀਂ ਨਾ ਅਜੇ ਦੇਖੋ ਜਿੰਨੀ ਵਾਰਨਾ ਇਤਿਹਾਸ ਕੇ ਮਾਰਤਾ ਨਿਸ਼ਾਨ ਦਾ ਸਾਰ ਨਟਾ ਇਹ ਮੈਸੇਰ ਕਮਾਨ ਦੇ ਚੱਕਰ ਦੇ ਵਿਚ ਜਾ ਕਾਰ ਸੇਵਾ ਦਾ ਕੰਮ ਲੈ ਕੇ ਵਹਿ ਜਾਂਦੇ ਆ ਤੇ ਉੱਥੇ ਮੁੜ ਕੇ ਸਾਰਾ ਮਲਿਆ ਮੇਰੇ ਕਰੀ ਤੋਏ ਉਹਨਾਂ ਨੇ ਦੇਖ ਲੋ ਵੀ ਸਾਡੇ ਨਾਲ ਕਿਲੇ ਛੱਡੇ ਦਰਸ਼ੀ ਜੁੜਨਾਂ ਢਾਈ ਜਾਂਦੇ ਆ ਕੁੱਟਾ ਆ ਪਿਆ ਘਟੌਣ ਲੱਗੇ ਪਏ ਆ ਆਪਣਾ ਘੰਡਾ ਵੋਦੇ ਦੇਖ ਲੋ ਮਾਣੂ ਪ੍ਰਸਾਦ ਦੇ ਕਿਲੇ ਦੇਖ ਲੋ ਚੁਕਾਰ ਦੀ ਚੱਤੀ ਗਲੀ ਦੇਖ ਲੋ ਕਿੰਨੇ ਸਾੜੀਆਂ ਸ਼ਾਨ ਨਾਲ ਫਰਾਸਤਾ ਇਹਨਾਂ ਨੇ ਬਣਾਇਆ ਦੇਖੋ ਕਾਮਰੋ ਇਤਿਹਾਸ ਆਪਿਆਂ ਨਿਸ਼ਾਨੀਆਂ ਤੋਂ ਪਤਾ ਲੱਗਦਾ ਜਾਂ ਤਾਂ ਵਾਜੇ ਵਰਕੇ ਪਤਾ ਲੱਗਦਾ ਹੈ ਕਿਤਾਬਾਂ ਦੇ ਵਿੱਚੋਂ ਪੜ੍ਹ ਵੀ ਜਾਂਦੇ ਆ ਆਪਣੀਆਂ ਮਾਰਗੀਆਂ ਲਿਖੀਆਂ ਜਾਂਦੇ ਆ ਆ ਨਮੀ ਦੇ ਸਿੱਖਿਆ ਦਿੱਤੀ ਲੈ ਕੇ ਆਏ ਆ ਨਿਊ ਅਰਿਕਨ ਪਾਲਸੀ ਉਹ ਇਹੀ ਕਰਨਾ ਚਾਹੁੰਦੇ ਆ ਵੀ ਇਹਨਾਂ ਨੂੰ ਕਿਹੜਾ ਤਿਹਾਰ ਪਰੋਣਾ ਹੈ ਕਿਹੜਾ ਸਾਥ ਪਰੋਣਾ ਹੈ ਉਹ ਆਪਣਾ ਸਾਲ ਬਣਾਉਣਗੇ ਉਹਨਾਂ ਬਦਲ ਕੇ ਬਣਾਉਣ ਕੇ ਦੇ ਨਿਸ਼ਾਨੇ ਸਾਡੇਆਂ ਉੱਪਰ ਨੇ ਇਹ ਨੂੰਤ ਲਈ ਮੇਰੀ ਬੇਨਤੀ ਕਬੂਲ ਕਰੇ ਮੰਨਿਓ ਇਹ ਨਾਲ ਜੁੜਾ ਹੱਥ ਹਾਇ ਉੱਪਰ ਦੇ ਤੇ ਹਮਦੇ ਨਹੀਂ ਹੈਗੇ ਲੜਾਤਾ ਲੱਗੇ ਵਜਾ ਆਪਣੇ ਲੋਕ ਵੀ ਹੋਏ ਨੇ ਆ ਇਹ ਕੋਈ ਗੰਦੀ ਨਹੀਂ ਇਹ ਰਫਰਾਣਾ ਹੋ ਗਿਆ ਜਿਹੜਾ ਧੜਾ ਦੇਉਂ। ਜੋ ਮੈਂ ਸਮਾਵੋਤਾ ਹੋ ਹੋਈ ਬਣਾਣਾ ਨੇ ਗੋਲ ਦਾ ਸਮਾਂ ਕਹਿੰਦੇ ਨਹੀਂ ਕਰਦਾ ਤਾਂ ਮੇਰੀ ਬੇਨਤੀ ਇੰਨੀ ਆ ਸਿੱਖ ਸੰਗਤ ਦੇ ਗਰੀਬ ਆ ਕਿ ਅੱਜ ਇੱਕ ਹੋਕਾ ਦਿੱਤਾ ਸੀਗਾ ਤੁਮੇ ਪੰਥਲੇ ਜਦੇ ਬੰਗਿਆ ਨੇ ਇਕੱਠੇ ਹੋ ਕੇ ਵੀ ਆਉ ਆਪਾਂ ਆਪਣਾ ਖਾਸ ਦਾ ਮਹਾਪੰਚਾਇਤ ਲਾਉਣੀ ਹੈ ਤੇ ਨਾਲ ਅਸੀਂ ਇੰਨੀ ਵੇਕ ਕਰਨਾ ਕਿ ਆਪਾਂ ਇੱਥੋਂ ਉੱਠ ਕੇ ਨਾ ਤੁੰਗ ਜੀਏ ਆਪਾਂ ਇਹ ਦੂ ਬਾਹਰ ਤੋਂ ਗ੍ਰੈਂਟ ਕਰਕੇ ਬਚਾਵਾ ਕਰਕੇ ਕਿ ਮੋਰਚੇ ਨੂੰ ਚੜ੍ਹਦੀ ਕਲਾ ਵਿੱਚ ਕਿਵੇਂ ਲਿਜਾਣਾ ਹੈ ਇੱਥੇ ਹਜ਼ਾਰਾਂ ਲੱਖਾਂ ਦਾ ਘਾਟਾ ਦਾ ਕਿਵੇਂ ਕਰਨਾ ਹੈ ਸਰਕਾਰ ਕਿਵੇਂ ਗੋਗਿਆ ਆਪ ਲੈਣੀ ਆ ਆਪੋਲੇ ਤਰੀਕੇ ਦੇ ਨਾਲ ਪਰ ਦੇ ਘਟ ਕਰਕੇ ਇਸ ਬਰਤਾਨਾ ਗੁਰਦਾਪਾ ਪਾਰਲੇ ਜਨਾ ਦੇ ਆਟੜੰਗਾਂ ਨੇ ਸੋ ਮੈਂ ਬੇਨਤੀ ਕਰਦਾ ਹਾਂ ਇਹ ਪੂਰਾ ਪ੍ਰਸ਼ਾਸਨ ਵਿਚਾਰਾ ਕਰੀਏ ਕੋਈ ਟੀਮ ਬਣਾਓ ਕਮੇਟੀਆਂ ਬਣਾਓ ਪਿੰਡਾਂ ਨਿਕਲੋ ਲੋਕਾਂ ਨੂੰ ਦਾਅਵਾ ਕਰਦੋ ਦੱਸੋ ਵੀ ਆ ਸਾਡੀ ਹਕਤ ਕੁਝ 40 ਸਾਲ ਤੋਂ ਬੰਦ ਹੈ ਕੁਝ 30 ਸਾਲ ਤੋਂ ਬੰਦ ਹੈ ਕੁਝ 21 ਸਾਲ ਤੋਂ ਬੰਦ ਹੈ ਜਿਨ੍ਹਾਂ ਦੇ ਆਪਣੇ ਘਰ ਜਵਾਨੀਆਂ ਜ਼ਿਲ੍ਹਿਆਂ ਦੇ ਵਿੱਚ ਗਾਲਤੀਆਂ ਮਗਰਮ ਪਵਾਹ ਤਵਾ ਹੋ ਗਏ ਘਰਾਂ ਦੇ ਬੱਚਾ ਫਿਰਦੇ ਦੇ ਵਿੱਚ ਧਾ ਹੋ ਕੇ ਆਏ ਖਬਰਾਂ ਮੰਦੇ ਦਾ ਕਿਹਦੀ ਘਰ ਨਾ ਉਹਨਾਂ ਦੇ ਕੋਈ ਖਾਰਾ ਦੇ ਨਾ ਕੋਈ ਬੱਚਾ ਦੇ ਰੋਲੇ ਨੇ ਨਾ ਕੋਈ ਜੀਰ ਰੋਲੇ ਨੇ ਤਾਂ ਕੌਮ ਦੀ ਪੱਤ ਨੂੰ ਸਦਾ ਸਿਰ ਤੇ ਰੱਖਣ ਲਈ ਕੰਨ ਦੀ ਗੱਲ ਰੱਖਣ ਦੀ ਕੌਮ ਨੂੰ ਉਹਨਾਂ ਨੇ ਆਪਣੀਆਂ ਘਰਵਾਲੀਆਂ ਜਿੱਦਣਾਂ ਸਾਡਾ ਬੜੇ ਬੜਾ ਜੀ ਬਾਬਾ ਲਾਜਾ ਜੀ ਨੇ ਕਿਹਾ ਕਿ ਅਸੀਂ 2 ਸਾਲ ਤੋਂ ਬੈਠੇ ਹਾਂ ਬਿਲਕੁਲ 2 ਸਾਲ ਤੋਂ ਬੈਠੇ ਸਾਨੂੰ 2 ਘੰਟੇ ਜੂਣੇ ਲੱਗ ਜਦੇ ਵੀ ਮੈਂ ਜਾਣਾ ਸੀ ਮੈਨੂੰ ਪਹਿਲਾਂ ਬੁਲਾ ਦਿਓ ਜੀ ਕਹਿ ਰਹੇ ਆਣਾਂ ਦੀ ਮੈਨੂੰ ਪਹਿਲਾਂ ਬੁਲਾ ਦੇ ਜੀ ਸੁਰੇਸ਼ ਸਾਹਿਬ ਕੇ ਸਾਨੂੰ ਅੱਜ ਲੰਮਾ ਸਮਾਂ ਇਹ ਸਰਕਾਰ ਵਿਜੱਤਾ ਪ੍ਰਕਾਰ ਕਰਨਾ ਚਾਹੀਦਾ ਹੈ ਇਹਦਾ ਕਾਨੂੰਨ ਹਰ ਕੋਈ ਹੋਣ ਦੇਖੋਗੇ ਕਾਨੂੰਨ ਇੰਨੇ ਖਤਰਨਾਕ ਇਹਨਾਂ ਨੇ ਬਣਾ ਦਿੱਤਾ ਨੇ ਇਹ ਕਹਿੰਦੇ ਕੋਈ ਕਿਸੇ ਕਰ ਲੈ ਬੰਦੇ ਨੂੰ ਵੀ ਅਸਲੀ ਅੱਤਵਾਦੀ ਐਲਾਨ ਕਰ ਸਕਦੇ ਆ ਜਦੋਂ ਬੰਦੀ ਨੇ ਕਿਸੇ ਮਰਜ਼ੀ ਕਰਦੇ ਬੰਦੇ ਨੂੰ ਕਹਿ ਦਿੰਦੇ ਇਹ ਦੋਸ਼ ਦੇ ਗ੍ਰੋਹ ਦੀ ਦੰਗ ਕਰਦਾ ਇਹ ਅੱਤਵਾਦੀ ਦਾ ਨਾਮ ਲੈ ਛੱਡਦੇ ਇਹਦਾ ਸਾਡੇ ਸਾਹ ਲੈਣੇ ਮੁਸ਼ਕਲ ਹੋ ਜਾਣੇ ਆ ਆਉਣ ਵਾਲੇ ਸਮੇਂ ਦੇ ਚੱਕਾ ਜਿਸ ਤਰ੍ਹਾਂ ਅੰਤਰਸ਼ਾਹੀ ਹਰਾਰ ਇੱਕੇ ਵੱਧ ਰਿਹਾ ਹੈ ਜਿਹੜਾ ਆਪਾਂ ਨਾਲ ਇਕੱਠੇ ਹੋਏ ਜਿਹਨੇ ਇੱਕ ਵਾਰ ਪਹਿਲਾਂ ਮੁੰਡੀ ਕਿਸੇ ਲਾਰੇ ਦੋਸ਼ਾ ਗਰਮ ਬੋਲੋਂ ਮੁੰਡੀ ਦੀ ਗਰਮ ਸਾ ਬਲੋਂ ਕਿ ਜਸਨੀ ਹੋਮੇਰਾ ਸਾਡੇ ਬਹੁਤ ਆ ਬਿਲਕੁਲ ਫੜ ਗਿਆ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਹੈ ਪਰ ਸਾਨੂੰ ਆਇਆ ਨਾ ਕਿ ਅਸੀਂ ਤਾਂ ਪੱਛੇ ਗਏ ਆ ਤੇ ਪ੍ਰਸਾਦ ਦੇ ਫਰਨਾ ਖਾਬਰ ਫਰਨਾ ਇੱਕ ਵਾਰ ਕੱਢ ਦਿਓ ਕੋਈ ਗੱਲ ਫਰੈਂਸ ਦੀ ਕੁੜਾ ਦੇ ਕੋ ਜਿਹਨੇ ਜਿਹੜੇ ਅਜੂਬੀਆਂ ਦੇ ਵੱਡੇ ਵੱਡੇ ਬੰਦੇ ਸੀ ਨਾ ਉਹ ਹੰਦਲਾਦਾਰ ਬੈਠ ਕੇ ਸਵਾਗਤ ਕਰੇ ਬਚਾਰਾ ਕਰਲੇ ਕੱਥੇ ਭੋਲੇ ਸਕਦੇ ਉਹ ਜਿਹੜਾ ਵਾਲਾ ਪਿਆਣਾ ਉਹਨਾਂ ਨੂੰ ਲੱਗਿਆ ਕਿ ਇਹ ਅਕਦਰ ਦੇ ਨਾਲ ਬੈਨੇ ਆ ਹਮ ਤਾਂ ਕੋਈ ਪਰ ਸਭ ਤੋਂ ਪਹਿਲਾ ਹੈ ਕਿ ਉਹਨੇ ਫੜ ਕੇ ਹੋਈ ਕਿਆ ਮਦਦ ਕੀਤੀ ਕੋणा ਸਾਦਗਣਾ ਨਹੀਂ ਆਈਆਂ ਤੇ ਜਿਹੜੇ ਬੰਦੇ ਨੂੰ ਅੱਜ ਇਹ ਭੇਖਾ ਕਿ ਨਹੀਂ ਇਹ ਸਾਦੀ ਦਾ ਲਈ ਨਹੀਂ ਆ ਥੋੜੇ ਪਾਣੇ ਦਾ ਜਿਆਦਾ ਪਾਣੇ ਦਾ ਨਹੀਂ ਔਰ ਸਾਰ ਜਸਮੇਰ ਤੱਕ ਅਸੀਂ ਗਏ ਆਂ ਬੀਕਾ ਦੇ ਗੰਗਾ ਦੇ ਰਖਣੀ ਮਾਲਵਾ ਫਾਰੇ ਪਿੰਡਾਂ ਚ ਗਏ ਆਂ 80-80% ਲੋਕਾਂ ਨੂੰ ਕਾਰਾ ਪਈ ਆ ਕੈਸਾ ਜਮਦ ਦੇਵਾ ਕਾਨੇ ਮੋਹਰੇ ਵਿਚ ਕੈਸਾ ਸ਼ੂਗਧਾ ਫਤਨ ਹੋ ਰਿਹਾ ਜਵਾਕ ਸਾਲ ਸਾਲ ਦੇ ਮੰਜਿਆ ਤੇ ਬੈਠਾ ਦੇ ਬੀਚੇਰਾ ਦੇ ਤਰੇ ਉਹ ਲੋਕ ਆਏ ਆ ਮਾਰੀ ਸੀ ਕਿਸੇ ਨਹੀਂ ਮੁੱਖੇ ਵੀ ਉਸ ਤੋਂ ਪਹੁੰਚ ਨਹੀਂ ਪਹੁੰਚੀ ਆ ਇੱਥੇ ਸਦਾਤਾ ਇੱਥੇ ਵੀ ਕਿੰਨੇ ਕਾਣ ਆਇਆ ਚਲੋ ਆਣਿਆ ਜਿਹੜੇ ਜੋ ਆਦੇ ਜਾਰ ਦੇ ਜੀਰ ਆਲੇ ਹੋ ਤੁਹਾਨੂੰ ਧੰਨਵਾਦ ਬਹੁਤ ਬਹੁਤ ਵੀ ਪਹੁੰਚੇ ਹੋ ਤੇ ਆਪਾਂ ਅਗਲਾ ਪ੍ਰੋਗਰਾਮ ਬਾਬਾ ਜੀ ਦਾ ਹੋਊਗਾ ਜੋ ਵੀ ਤੁਸੀਂ ਜਾਓਗੇ ਸਾਡੇ ਨਾਲ ਸਾਡੀ ਸੁਰਜੀ ਟੀਮ ਕਾਲੇ ਪਾਣੀ ਦਾ ਮੋਰਚਾ ਬੜੀ ਤੋਰ ਦੀ ਬੈਠੇ ਆ ਸਾਨੂੰ ਜੋ ਤੁਹਾਨੂੰ ਲੁਕਾਉਂਗੇ ਇਸ ਨੂੰ ਸਨਮਤ ਤੇ ਜਰ ਆਵਾਂਗੇ ਵਰ ਦੇ ਖਾਸਾ ਬਾਰੇ